ਕਿਸੇ ਮਹਾਂਪੁਰਸ਼ ਨੇ ਬੜੀ ਸੋਹਣੀ ਗੱਲ ਸੁਣਾਈ। ਕਹਿੰਦੇ ਕਿ ਮੈਂ ਛੋਟਾ ਸੀ ਤੇ ਮੇਰੇ ਘਰ ਕੋਈ ਬਜ਼ੁਰਗ ਆਏ ਤੇ ਮੇਰੇ ਪਿਤਾ ਜੀ ਨੇ ਕਿਹਾ ਵੀ ਬਜ਼ੁਰਗ ਆਏ ਨੇ ਬੜੇ ਸਿਆਣੇ, ਜਾ ਇਹਨਾਂ ਕੋਲੋਂ ਕੋਈ ਗੁਣ ਹੀ ਲੈ ਲੈ। ਉਹ ਕਹਿੰਦੇ ਮੈਂ ਬਜ਼ੁਰਗਾਂ ਦੇ ਕੋਲ ਗਿਆ, ਜਾ ਕੇ ਮੈਂ ਹੱਥ ਬੰਨ੍ਹ ਕੇ ਕਿਹਾ, ਬਜ਼ੁਰਗੋ ਕੋਈ ਗੁਣ ਹੀ ਦਿਓ। ਅੱਗੋਂ ਬਜ਼ੁਰਗ ਬੋਲੇ ਵੀ ਕਦੀ ਭਾਂਡੇ ਮਾਂਜੇ ਈ? ਤੇ ਮੈਂ ਕਿਹਾ ਹਾਂਜੀ ਮਹਾਰਾਜ ਜੀ, ਜਦੋਂ ਕਿਸੇ ਵੇਲੇ ਘਰ ਦੇ ਘਰ ਨਹੀਂ ਹੁੰਦੇ, ਮਾਂਜਣੇ ਪੈ ਜਾਂਦੇ ਕਿਸੇ ਟਾਈਮ। ਤੇ ਬਜ਼ੁਰਗ ਕਹਿੰਦੇ ਜਦੋਂ ਭਾਂਡੇ ਮਾਂਜੇ ਤੇ ਸਿੱਖਿਆ ਕੀ ਓ? ਤੇ ਮਹਾਂਪੁਰਖ ਕਹਿੰਦੇ ਮੈਂ ਛੋਟਾ ਸੀ, ਭੋਲੇ ਭਾਅ 'ਚ ਕਹਿ ਦਿੱਤਾ, ਹਾਂ ਮਹਾਰਾਜ ਸਿੱਖਿਆ ਤੇ ਇਹੋ ਆ ਕਿ ਜਦੋਂ ਭਾਂਡੇ ਮਾਂਜੀਦੇ ਸਵਾਹ ਥੋੜੀ ਜ਼ਿਆਦਾ ਲਾਈਦੀ ਏ, ਫੇਰ ਹੀ ਭਾਂਡਾ ਵਧੀਆ ਮਾਂਜਿਆ ਜਾਂਦਾ। ਤੇ ਉਹ ਬਜ਼ੁਰਗ ਕਹਿਣ ਲੱਗੇ, ਓਏ ਭੋਲਿਆ ਪੰਛੀਆ, ਭਾਂਡੇ ਮਾਂਜਣ ਵੇਲੇ ਸਭ ਤੋਂ ਜ਼ਿਆਦਾ ਇਸ ਗੱਲ ਦਾ ਖਿਆਲ ਰੱਖੀਦਾ ਆ ਕਿ ਭਾਂਡਾ ਅੰਦਰੋਂ ਜ਼ਿਆਦਾ ਮਾਂਜੀਦਾ ਆ, ਕਿਉਂਕਿ ਸਮਾਨ ਅੰਦਰ ਪਾਣਾ ਹੁੰਦਾ ਆ। ਤੇ ਇਹ ਸਰੀਰ ਵੀ ਇੱਕ ਭਾਂਡੇ ਦੀ ਤਰ੍ਹਾਂ ਹੈ। ਉਸੇ ਤਰ੍ਹਾਂ ਹੀ ਇਸ ਤਨ ਨੂੰ ਉੱਪਰੋਂ ਸਾਫ਼ ਕਰਨ ਦੀ ਜਿੰਨੀ ਜ਼ਿਆਦਾ ਲੋੜ ਹੈ ਨਾ, ਅੰਦਰੋਂ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਨਾਮ ਸ਼ਬਦ ਉਹ ਪਰਮਾਤਮਾ parmeshwar ਇਸ ਸਰੀਰ ਦੇ ਅੰਦਰ ਰਹਿੰਦਾ ਆ, ਨਾ ਕਿ ਬਾਹਰ।